ਸਵਾਗਤ ਹੈ ਦੋਸਤੋ, ਮੈਂ ਮੋਹਨ ਸਿੰਘ ਔਲਖ। ਪੰਜਾਬ ਦੇ ਵਿੱਚ Aam Aadmi Party ਦੀ ਸਰਕਾਰ ਬਣਿਆ ਨੂੰ 3.5 ਸਾਲ ਲਗਭਗ ਹੋ ਗਏ ਆ। ਇਹਨਾਂ ਦਿਨਾਂ 'ਚ ਜ਼ਿਮਨੀ ਚੋਣਾਂ ਚੱਲ ਰਹੀਆਂ ਨੇ। ਕਈ ਪਿੰਡਾਂ ਦੇ ਵਿੱਚ Aam Aadmi Party ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਘਟਨਾ ਇਹ ਮੋਗਾ ਜ਼ਿਲ੍ਹੇ ਦੇ ਪਿੰਡ ਵੈਰੋਕੇ ਦੀ। ਉੱਥੇ ਅੱਜ ਕਾਫੀ ਖਿੱਚੋਤਾਣ ਹੋਈ ਕਿਸਾਨਾਂ ਦੇ ਨਾਲ ਪੁਲਿਸ ਦੀ। ਕੀ ਮਾਮਲਾ ਸੀ, MLA ਦਾ ਕੀ ਪੱਖ ਸੀ, MLA ਸਾਹਿਬ ਨੇ ਕਿਉਂ ਇਦਾਂ ਕੀਤਾ ਜਾਂ ਕਰਾਇਆ ਜਾਂ ਕਿਉਂ ਉਹਨਾਂ ਦੇ ਦੋਸ਼ ਲੱਗ ਰਹੇ ਨੇ? ਮੇਰੇ ਨਾਲ ਨੇ ਕਿਰਤੀ ਕਿਸਾਨ ਯੂਨੀਅਨ ਦੇ ਸੀਨੀਅਰ ਆਗੂ ਬਲਕਰਨ ਸਿੰਘ ਵੈਰੋਕੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਧੰਨਵਾਦ ਜੀ ਮੋਹਨ ਸਿੰਘ।
ਬਾਈ ਜੀ, ਕੀ ਮਾਮਲਾ ਸੀ ਸਾਰਾ, ਅੱਜ ਕੀ ਗੱਲ ਹੋਈ ਹੈ, ਕਿਉਂ ਪੁਲਿਸ ਨੂੰ ਇਹ ਸਾਰਾ ਐਕਸ਼ਨ ਲੈਣਾ ਪਿਆ, ਸਮਝਾਓ ਸਾਰਾ।
ਹਾਂਜੀ, ਇੱਕ ਨਾ ਜੀ ਸਾਡੇ ਨਹਿਰ ਦਾ ਪੁਲ ਆ ਜੀ, ਪਿੰਡ ਵੈਰੋਕੇ ਤੋਂ ਲੈ ਕੇ ਰਾਜਿਆਣਾ ਤੇ ਰੋਟੇ ਕਾਲਜ ਦੇ ਸੰਨ ਦੇ ਵਿਚਾਲੇ, ਉਹ ਕਈ ਪਿੰਡਾਂ ਨੂੰ ਜੋੜਦਾ।
ਜੀ। ਜੀ।
ਉਹ ਨਹਿਰ ਦਾ ਪੁਲ ਜਿਹੜਾ ਪੁਰਾਣਾ ਪੁਲ ਸੀਗਾ ਅੰਗਰੇਜ਼ਾਂ ਵੇਲੇ ਦਾ ਬਣਿਆ ਵਾ, ਜਾਂ ਉਹਨੂੰ ਅਸੀਂ ਕਹਿੰਦੇ ਸੀ ਵੀ ਉਹਨੂੰ ਛੱਡ ਦਿਓ ਕਿਉਂਕਿ ਨਹੀਂ ਸਾਡਾ ਰਸਤਾ ਖਰਾਬ ਹੋ ਜਾਊਗਾ, ਇਹ ਨਵਾਂ ਬਣਾਉਣਾ ਚਾਹੁੰਦੇ ਸੀ।
ਜੀ,
ਅਸੀਂ ਕਹੇ ਨਵਾਂ ਜੀ ਸੱਦ ਕੇ ਬਣਾਓ, ਪਰ ਉਹਨੂੰ ਛੱਡ ਦਿਓ, ਸਾਡਾ ਮੇਨ ਰਸਤਾ, ਨਹੀਂ ਤਾਂ ਅਸੀਂ ਬਹੁਤ ਖੱਜਲ ਖਰਾਬ ਹੋਵਾਂਗੇ।
ਜੀ। ਜੀ।
ਪਰ MLA ਦੀ ਮੰਡੀ ਬੋਰਡ ਨਾਲ ਪ੍ਰਸ਼ਾਸਨ ਨਾਲ ਮਿਲੀ ਭੁਗਤ ਸੀਗੀ, ਇਹ ਵਿੱਚੋਂ ਸਾਰਾ ਘਪਲੇਬਾਜ਼ੀ ਕਰਨਾ ਚਾਹੁੰਦੇ ਸੀ।
ਹੂੰ
ਇਹ ਸਾਨੂੰ ਕਹਿਣ ਲੱਗ ਗਏ ਵੀ 15-20 ਦਿਨਾਂ ਦੀ ਗੱਲ ਆ, ਤੁਸੀਂ ਪੁਲ ਨਹੀਂ ਬੰਨ ਦਿੰਦੇ, ਤੁਸੀਂ ਯੂਨੀਅਨ ਵਾਲੇ। ਇਹ ਪਿੰਡ ਆਇਆ, ਲੋਕਾਂ ਤੋਂ ਵਿਸ਼ਵਾਸ ਲਿਆ ਵੀ ਮੈਂ ਜਿਹੜਾ ਹੈਗਾ 25 ਦਿਨਾਂ 'ਚ ਪੁਲ ਬਣਵਾ ਦੂੰਗਾ।
ਹੂੰ ਜੀ।
ਲੋਕਾਂ ਨੇ ਉਹਨੂੰ ਮਹੀਨਾ ਦੇਤਾ, ਮਹੀਨੇ ਦੇ ਵੀ ਕਹਿਤਾ ਵੀ 35 ਦਿਨ ਹੋ ਗਏ, ਅੱਜ ਮਹੀਨਾ ਹੋ ਗਿਆ, ਵੋਟਾਂ ਦਾ ਟਾਈਮ ਚੱਲਦਾ ਪਿਆ, ਹੁਣ ਵੋਟਾਂ ਲੈਣ ਆ ਰਿਹਾ, ਪਰ ਉਹ ਪੁਲ ਨਹੀਂ ਬਣਿਆ ਇਹਨਾਂ ਤੋਂ, ਉਹਦਾ ਮੂੰਹ ਮੱਥਾ ਵੀ ਨਹੀਂ ਬਣਿਆ, ਜਿਹਦੇ ਕਾਰਨ ਅੱਜ ਉਹਨੂੰ ਤਿੱਖੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਕਿਰਤੀ ਕਿਸਾਨ ਯੂਨੀਅਨ ਤੇ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ, ਕਿਉਂਕਿ ਲੋਕਾਂ ਦੀ ਖੱਜਲ ਖਰਾਬੀ ਬਹੁਤ ਹੋ ਰਹੀ ਹੈ ਉਹਦੇ ਵਿੱਚ, ਕਿਉਂਕਿ ਜਿਹੜੀਆਂ ਸਕੂਲ ਵਾਲੀਆਂ ਬੱਸਾਂ ਉਹ ਬਹੁਤ ਬਲ ਕੇ ਜਾਂਦੀਆਂ, ਉਹਨਾਂ ਦੇ ਕਿਰਾਏ ਵੱਧ ਗਏ ਆ।
ਹੂੰ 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 ਹੂੰ
ਇਸ ਤੋਂ ਬਿਨਾਂ ਸਵਾਰੀਆਂ ਵਾਲੀਆਂ ਬੱਸਾਂ, ਹੋਰ ਟੈਂਪੂ, ਆਟੋ ਜਿਹੜੇ ਚੱਲਦੇ ਆ ਉਹ ਬਲ ਕੇ ਜਾਂਦੇ ਨੇ, ਖੱਜਲ ਖੁਆਰੀ ਹੁੰਦੀ ਆ ਸਵਾਰੀਆਂ ਦੀ, ਉਹਨਾਂ ਦੇ ਵੀ ਕਿਰਾਏ ਵਧਾਤੇ ਆ। ਇੱਕ ਬੱਸ ਤਾਂ ਹਟ ਹੀ ਗਈ ਆ। ਇਸ ਤੋਂ ਬਿਨਾਂ ਜਿਹੜੇ ਡੇਲੀ ਆਉਂਦੇ ਨੇ ਸ਼ਹਿਰਾਂ ਤੋਂ, ਕਿਉਂਕਿ ਹੋਰ ਜਿਹੜੇ ਰਸਤੇ ਆ ਉਹ ਸੁਰੱਖਿਅਤ ਨਹੀਂ ਹੈ, ਉਹਨਾਂ ਦੀਆਂ ਲੁੱਟਾਂ ਖੋਹਾਂ ਹੁੰਦੀਆਂ, ਸਾਈਕਲ ਵਾਲੇ ਮਜ਼ਦੂਰਾਂ ਦੀਆਂ ਲੁੱਟਾਂ ਖੋਹ ਕੇ, ਪਰਸ ਖੋਹ ਕੇ ਲਫੇੜੇ ਲਾਏ ਜਾਂਦੇ ਆ।
ਹੂੰ ਹੂੰ ਹੂੰ
ਤਾਂ ਬਹੁਤ ਵੱਡੀ ਜਿਹੜੀ ਹੈਗੀ ਆ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਵਾਇਆ ਜ਼ਿਆਦੇ ਪੈ ਰਿਹਾ। ਤੇ ਜਿਹਦਾ ਦੋਸ਼ੀ ਅੰਮ੍ਰਿਤਪਾਲ MLA ਆ, ਜਿਹਨੇ ਲੋਕਾਂ ਤੋਂ ਵਿਸ਼ਵਾਸ ਲਿਆ ਮੈਂ ਮਹੀਨੇ 'ਚ ਬਣਾ ਦੂੰਗਾ, ਤਾਂ ਹੀ ਅੱਜ ਉਹਦਾ ਵਿਰੋਧ ਕੀਤਾ ਗਿਆ।
ਹੂੰ ਹੂੰ
ਉੱਥੇ ਸਾਡੇ ਤੇ ਅੱਜ ਲਾਠੀ ਚਾਰਜ ਕੀਤਾ ਗਿਆ, ਸਾਨੂੰ ਚੱਕ ਕੇ ਜੇਲ੍ਹ ਦੇ ਵਿੱਚ ਲੈ ਕੇ ਗਏ, ਥਾਣੇ ਦੇ ਵਿੱਚ ਲੈ ਕੇ ਗਏ, ਸ਼ਾਮ ਤੱਕ ਰੱਖਿਆ, ਵਿਰੋਧ ਤਿੱਖਾ ਹੋਇਆ।
ਹੂੰ
ਉਹਦਾ ਜ਼ਿੰਮੇਦਾਰ MLA ਤੇ ਪੰਜਾਬ ਦੀ ਜਿਹੜੀ ਸਰਕਾਰ ਆ ਇਹ ਆ।
ਹੂੰ
ਅੱਜ ਵੋਟਾਂ ਲੈਣ ਆ ਰਹੀ ਆ, ਪਰ ਲੋਕਾਂ ਦੇ ਨਾਲ ਜਿਹੜਾ ਹੈਗੇ ਵਾਅਦੇ ਖਿਲਾਫੀ ਕਰ ਰਹੀ ਹੈ।
ਵੈਰੋਕੇ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ 35 ਦਿਨਾਂ 'ਚ ਤਾਂ ਕੋਈ ਵੀ ਚੀਜ਼ ਇਦਾਂ ਬਣ ਨਹੀਂ ਸਕਦੀ? ਪੁਲ ਦਾ ਮਾਮਲਾ ਤਾਂ ਬਹੁਤ ਵੱਡਾ, ਤੁਸੀਂ ਕਿੱਦਾਂ ਮਤਲਬ ਲੋਕਾਂ ਨੇ ਕਿੱਦਾਂ ਉਸ ਗੱਲ ਤੇ ਭਰੋਸਾ ਕੀਤਾ ਜਾਂ ਉਹਨਾਂ ਨੇ ਕੀ ਵਿਸ਼ਵਾਸ ਦਵਾਇਆ ਸੀ 35 ਦਿਨ ਚ ਕਿੱਦਾਂ ਬਣ ਜਾਊਗਾ ਪੁਲ? ਤਾਂ ਬਹੁਤ ਵੱਡਾ ਮਾਮਲਾ ਹੈ।
ਉਹ MLA ਕਰਕੇ ਸਾਨੂੰ ਪਤਾ ਸੀ, ਅਸੀਂ ਪਹਿਲਾਂ ਵੀ 2.5 ਮਹੀਨੇ ਲੜੇ ਆ, ਸਾਨੂੰ ਪਤਾ ਸੀ ਵੀ ਇਹ ਘੱਟੋ ਘੱਟ 6 ਮਹੀਨੇ ਤਾਂ ਨਹੀਂ ਬਣਦਾ, ਸਾਨੂੰ ਪਤਾ ਸੀ। ਪਰ ਉਹਨੇ ਆਪਦੇ ਬੰਦੇ ਜਿਹੜੇ ਉਹਨਾਂ ਦੇ ਖਾਸ ਹੁੰਦੇ ਆ, ਉਹਨਾਂ ਨੂੰ ਨਾਲ ਲੈ ਕੇ ਲੋਕਾਂ ਤੋਂ ਲਿਆ ਵੀ ਮੈਂ ਬਣਾ ਕੇ ਦਊ, ਮੈਂ ਬੈਠਾ, ਮੇਰੀ ਜ਼ਿੰਮੇਵਾਰੀ ਆ।
ਕੋਈ ਅਲਟਰਨੇਟ ਰਸਤਾ ਦਿੱਤਾ ਗਿਆ ਸੀ ਆਰਜੀ? ਜੀ। ਹੂੰ
ਸਾਰੀਆਂ ਪੰਚਾਇਤਾਂ ਨੂੰ ਆਪਦੇ ਵੱਲ ਕਰਕੇ ਜ਼ਿੰਮੇਵਾਰੀ ਲਈ ਉਹਨੇ।
ਹੂੰ
ਲੋਕਾਂ ਨੇ ਚੱਲ ਉਹਨਾਂ ਨੂੰ ਯਕੀਨ ਦੇਤਾ ਵੀ ਬਣਾ ਦਿਓ। ਅਸੀਂ ਉਦੋਂ ਵੀ ਕਹਿੰਦੇ ਸੀ ਇਹ ਬਣਨਾ ਨਹੀਂ ਹੈ, ਤੁਸੀਂ ਅੜੇ ਰਹੋ, ਲੋਕਾਂ ਨੂੰ ਵੀ ਕਿਹਾ।
ਹੂੰ ਮਤਲਬ ਖੱਜਲ ਖੁਆਰੀ ਦੇ ਦੌਰਾਨ ਤੁਸੀਂ ਕੋਈ ਇਦਾਂ ਦੀਆਂ ਘਟਨਾਵਾਂ ਵਾਪਰੀਆਂ ਜਿਹਦਾ ਤੁਸੀਂ ਗੱਲ ਜ਼ਿਕਰ ਕਰ ਰਹੇ ਹੋ ਕਿ ਲੁੱਟ ਖੋਹ ਵਾਰਦਾਤਾਂ ਹੋਈਆਂ ਨੇ?
ਹਾਂਜੀ ਹਾਂਜੀ, ਲੁਟੇਰੇ ਲਾਏ ਨੇ, ਫੋਨ ਵੀ ਖੋਏ ਗਏ ਆ, ਬਟੂਏ ਚੋਰੀ ਹੋਏ ਆ, ਬੰਦੇ ਆ ਸਾਡੇ ਕੋਲ ਉਹ ਉਦਾਂ ਦੇ ਜਿਹੜੇ ਨੈਟ ਦੀਆਂ ਚੋਰੀਆਂ ਹੁੰਦੀਆਂ ਜੀ।
ਹੂੰ ਹੂੰ ਹੂੰ
ਦੂਜੇ ਰਸਤੇ ਜਿਹੜੇ ਬਹੁਤ ਘਾਤਕ ਨੇ, ਖਤਰਨਾਕ ਨੇ।
ਤੁਸੀਂ ਦੱਸਿਆ ਨਹੀਂ ਸੀ ਇੱਕ ਮਹੀਨਾ ਪਹਿਲਾਂ MLA ਸਾਹਿਬ ਨੂੰ ਕਿ ਇਹ ਸਾਰਾ ਕੁਝ ਹੁੰਦਾ, ਸਾਨੂੰ ਕੋਈ ਰਸਤਾ ਦਿਓ?
ਹਾਂ, ਪਹਿਲਾਂ ਵੀ ਦੱਸਿਆ ਸੀ, ਅਸੀਂ ਪਹਿਲਾਂ 2.5 ਮਹੀਨੇ ਲੜੇ ਵੀ ਆ, ਉਦੋਂ ਵੀ ਦੱਸਦੇ ਰਹੇ ਆ ਵੀ ਦੂਜੇ ਰਾਹ ਨਹੀਂ ਸੁਰੱਖਿਅਤ। ਅਸੀਂ DC ਤੱਕ ਵੀ ਪਹੁੰਚ ਕਰੀਏ, ਪਰ ਉਦੋਂ ਸਾਡੀ ਕਿਸੇ ਨੇ ਨਹੀਂ ਸੁਣੀ, ਕਿਉਂਕਿ ਨਹੀਂ ਮਿਲੀ ਭੁਗਤ ਸੀ ਉਹਨੂੰ ਢਾਉਣ ਦੇ ਵਿੱਚ।
ਹੂੰ ਹੂੰ
ਪਰ ਉਹਨਾਂ ਲੋਕਾਂ ਦਾ ਸੰਯੋਗ ਨਹੀਂ ਮਿਲਿਆ। ਹੁਣ ਪਤਾ ਲੱਗਦਾ ਲੋਕਾਂ ਨੂੰ ਵੀ ਬਈ
ਤੁਹਾਨੂੰ ਕੋਈ ਆਰਜੀ ਰਸਤਾ ਨਹੀਂ ਦਿੱਤਾ ਗਿਆ ਉਸ ਸਮੇਂ ਜਦੋਂ ਇਹ ਗੱਲ ਹੁੰਦੀ ਹੈ, ਜਦੋਂ ਵਿਸ਼ਵਾਸ ਦਵਾਇਆ ਜਾਂਦਾ MLA ਸਾਹਿਬ ਵੱਲੋਂ?
ਇਹ ਇੱਕ ਲੱਤ ਤੇ ਸੀਗੇ ਬਈ ਅਸੀਂ ਇੱਥੋਂ ਦੀ ਜਿਹੜੀ ਹੈਗੀ ਡਰੈਂਕ ਪਾਸ ਹੋਈ ਆ ਬਈ ਇਹ ਪੁਲ ਤਾਂ ਢਾਉਣਾ ਹੀ ਪੈਣਾ, ਉਹਨਾਂ ਨਹੀਂ ਅਸੀਂ ਕਰ।
ਹੂੰ ਨਹੀਂ, ਤੁਹਾਨੂੰ ਕੋਈ ਆਰਜੀ ਰਸਤਾ ਉਹਨਾਂ ਦੇ ਨਾਲ ਦਿੱਤਾ ਗਿਆ ਹੋਵੇ ਵੀ ਇੱਕ ਮਹੀਨੇ ਤੁਸੀਂ ਪਾਸੇ ਨਹੀਂ?
ਨਾ ਨਾ ਨਾ, ਅਸੀਂ ਆਰਜੀ ਰਸਤੇ ਦੀ ਵੀ ਮੰਗ ਕਰਦੇ ਸੀ ਵੀ ਜਾਂ ਤਾਂ ਸਾਨੂੰ ਆਰਜੀ ਪੁਲੀਆਂ ਨੱਪ ਕੇ ਕੋਈ ਰਸਤਾ ਦਿੱਤਾ ਜਾਵੇ ਜਿੱਥੋਂ ਦੀ ਸਾਡੀਆਂ ਚੀਜ਼ਾਂ ਲੰਘਦੀਆਂ ਰਹਿਣ। ਨਾ ਉਹ ਦਿੱਤਾ ਗਿਆ, ਉਹ ਤੇ ਵੀ ਨਹੀਂ ਖੜੇ ਇਹ, ਕਹਿੰਦੇ ਉਹ ਕਿਵੇਂ ਕਰ ਨਹੀਂ ਸਕਦੇ ਅਸੀਂ ਉਹਦੇ ਨਾਲ।
ਹੂੰ ਹੂੰ ਤੁਹਾਨੂੰ ਲੱਗਦਾ ਨਵਾਂ ਪੁਲ ਬਣਾਉਣ ਦੇ ਵਿੱਚ, ਜਲਦੀ ਬਣਾਉਣ ਦੇ ਵਿੱਚ ਇਹੀ ਸੀਗਾ ਵੀ ਪੈਸੇ ਖਾਣੇ ਆ ਜਾਂ ਕਿੱਦਾਂ?
ਹਾਂਜੀ, ਉਹ 3 ਕਰੋੜ 61 ਲੱਖ ਦਾ ਪ੍ਰੋਜੈਕਟ ਆ ਤੇ ਉਹ ਪੈਸੇ ਜਿਹੜੇ ਇਹਨਾਂ ਨੂੰ ਪਾਸ ਹੋਏ ਆ, ਪਰ ਉਹਨੇ ਲੱਗਣੇ ਨਹੀਂ ਹੈ।
ਹੂੰ ਹੂੰ
ਉਹ ਸਿਰਫ ਮਸਾਂ ਕਰੋੜ ਰੁਪਈਆ ਲੱਗ ਜੇ ਬਹੁਤ ਆ, ਉਹ ਲੱਗਣੇ ਨਹੀਂ, ਦੂਜੇ ਇਹਨਾਂ ਦੀਆਂ ਝੋਲੀਆਂ 'ਚ ਜਾਣੇ ਆ। ਉਹ MLA ਦੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਉਹ
ਵੈਰੋਕੇ ਸਾਹਿਬ, ਦੋਸ਼ ਵੱਡੇ ਲਾ ਦਿੰਦੇ ਆ ਲੋਕ, ਕੀ ਤੁਹਾਨੂੰ ਲੱਗਦਾ ਇਦਾਂ ਹੋਊਗਾ? ਕਿਉਂਕਿ ਹੋ ਸਕਦਾ ਟਾਈਮ ਤਾਂ ਚੀਜ਼ਾਂ 'ਚ ਲੱਗ ਜਾਂਦਾ, ਮਹੀਨੇ ਦਾ 2 ਮਹੀਨੇ ਲੱਗ ਜਾਣ, 4 ਲੱਗ ਜਾਣ, ਪਰ ਜੇ ਲੋਕਾਂ ਦੀ ਸਹੂਲਤ ਲਈ ਚੀਜ਼ ਬਣ ਜੇ ਉਹਦਾ ਫਾਇਦਾ ਨਾ ਹੋਊ ਲੋਕਾਂ ਨੂੰ?
ਨਹੀਂ। ਉਹ ਫਾਇਦਾ ਅਸੀਂ ਤਾਂ ਕਿਹਾ ਹੀ ਨਹੀਂ ਬਈ ਦੂਜਾ ਬਣਾਓ ਨਾ ਪੁਲ। ਅਸੀਂ ਕਿਹਾ ਸੀ ਸਾਡਾ ਦੂਜੇ ਜਿੰਨੇ ਵੀ ਅਬੋਹਰ ਬ੍ਰਾਂਚ ਦੇ ਪੁਲ ਆ ਪੁਰਾਣੇ ਸਾਰੇ ਛੱਡੇ ਗਏ ਆ।
ਹੂੰ ਹੂੰ
ਛੱਡੇ ਤਾਂ ਗਏ ਸੀਗੇ ਕਿ ਲੋਕਾਂ ਨੂੰ ਖੱਜਲ ਖਰਾਬੀ ਨਾ ਹੋਵੇ, ਲੰਘਦੇ ਰਹਿਣ ਬਈ ਜਦੋਂ ਟਾਈਮ ਇੰਨਾ ਲੱਗਣਾ।
ਹੂੰ ਹੂੰ
ਪਰ ਇਹਨਾਂ ਨੇ ਉਹ ਪੁਲ ਢਾਹ ਕੇ ਉਹ ਸਾਡਾ ਰਸਤਾ ਹੀ ਬੰਦ ਕਰਤਾ। ਅਸੀਂ ਤਾਂ ਉਹਦੀ ਸਮੱਸਿਆ ਨੂੰ ਲੈ ਕੇ ਸੀਗੇ ਵੀ ਉਹਨੂੰ ਛੱਡ ਦਿੰਦੇ, ਪਾਸੇ ਦੀ ਬਣਾ ਲੈਂਦੇ।
ਹੂੰ ਕੋਈ ਅੱਜ ਉਹ ਲੋਕ ਵੀ ਸ਼ਾਮਲ ਸੀਗੇ ਜਿਨ੍ਹਾਂ ਨਾਲ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੁਸੀਂ ਦੱਸ ਰਹੇ ਹੋ ਵੀ ਹੋਈਆਂ, ਉਹ ਅੱਜ ਧਰਨੇ 'ਚ ਸ਼ਾਮਲ ਸੀ ਤੁਹਾਡੇ ਨਾਲ?
ਹਾਂਜੀ ਹਾਂਜੀ, ਉਹ ਵਿੱਚ ਸੀਗੇ, ਸ਼ਾਮਲ ਸੀਗੇ।
ਜੀ ਜੀ ਜੀ, ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੇ ਨਾਲ ਜੁੜੇ।
ਠੀਕ, ਧੰਨਵਾਦ ਮੋਹਨ ਸਿੰਘ।
ਜੀ, ਤਾਂ ਮੇਰੇ ਨਾਲ ਬਲਕਰਨ ਸਿੰਘ ਵੈਰੋਕੇ ਸਨ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਬਹੁਤ ਵੱਡਾ ਮਾਮਲਾ ਸੀ, ਲੋਕਾਂ ਨੂੰ 2-3 ਪਿੰਡਾਂ ਦੇ ਲੋਕਾਂ ਨੂੰ ਲੰਘਣਾ ਪੈ ਰਿਹਾ ਸੀ, ਮੁਸ਼ਕਲ ਹੋ ਰਹੀ ਸੀ, ਪਰ ਆਮ ਆਦਮੀ ਪਾਰਟੀ ਦੇ MLA Amritpal Singh Sukhanand, ਉਹਨਾਂ ਨੇ ਵਿਸ਼ਵਾਸ ਦਵਾਇਆ ਸੀ ਕਿ ਉਹਨਾਂ ਦਾ ਪੁਲ ਜਲਦੀ ਬਣ ਜਾਊਗਾ ਔਰ ਉਹਨਾਂ ਨੂੰ ਅਲਟਰਨੇਟਿਵ ਕੋਈ ਰਸਤਾ ਨਹੀਂ ਦਿੱਤਾ ਗਿਆ। ਔਰ 3 ਕਰੋੜ 61 ਲੱਖ ਦਾ ਪ੍ਰੋਜੈਕਟ ਆ, ਜਿਹਦੇ ਕਰਕੇ ਉਹਨਾਂ ਨੂੰ ਕਾਹਲੀ ਸੀ ਕਿ ਪੁਰਾਣਾ ਪੁਲ ਜਲਦੀ ਤੋਂ ਜਲਦੀ ਢਾਇਆ ਜਾਵੇ ਤੇ ਨਵੇਂ ਦੀ ਉਸਾਰੀ ਸ਼ੁਰੂ ਕੀਤੀ ਜਾਵੇ। ਇੱਕ ਮਹੀਨੇ ਦਾ ਵਿਸ਼ਵਾਸ ਦਵਾਇਆ ਗਿਆ ਸੀ। ਅੱਜ ਲੋਕਾਂ ਨੇ ਵਿਰੋਧ ਕੀਤਾ। ਚੋਣਾਂ ਚੱਲ ਰਹੀਆਂ, ਹੋ ਸਕਦਾ ਚੋਣਾਂ ਦੇ ਵਿੱਚ ਉਹਨਾਂ ਨੂੰ ਕੋਈ ਨੁਕਸਾਨ ਦਾ ਸਾਹਮਣਾ ਵੀ ਕਰਨਾ ਪਵੇ, ਵੋਟਾਂ ਲੋਕ ਨਾ ਪਾਉਣ। ਵਿਰੋਧ ਕੀਤਾ ਗਿਆ ਪਿੰਡ ਵੈਰੋਕੇ ਦੇ ਲੋਕਾਂ ਵੱਲੋਂ MLA ਦਾ।